ਬੀਤੇ ਦਿਨੀ ਪੰਜਾਬ ਸਰਕਾਰ ਵੱਲੋਂ ਭਾਰਤੀ ਵਾਲਮੀਕ ਧਰਮਰਾਜ ਦੇ ਮੁੱਖ ਸੰਚਾਲਕ ਵੀਰੇਸ਼ ਵਿਜੈ ਦਾਨਵ ਨੂੰ ਚੇਅਰਮੈਨ ਦਲਿਤ ਵਿਕਾਸ ਬੋਰਡ ਨਿਯੁਕਤ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਵਿਜੇ ਦਾਨਵ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਜੋ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਉਹ ਜ਼ਿੰਮੇਵਾਰੀ ਤੇ ਖਰਾ ਉਤਰਨਗੇ ਅਤੇ ਕੋਸ਼ਿਸ਼ ਕਰਨਗੇ, ਦਲਿਤ ਸਮਾਜ ਨੂੰ ਜੋ ਸਮੱਸਿਆਵਾਂ ਆ ਰਹੀਆਂ ਨੇ ਉਹਨਾਂ ਦਾ ਜਲਦੀ ਹੱਲ ਕਰਨਗੇ। ਇਸ ਮੌਕੇ ਤੇ ਉਹਨਾਂ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਅਤੇ A N B ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਇਸ ਮੌਕੇ ਤੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਮੈਨੂੰ ਬਣਾਇਆ, ਉਹਦੇ ਲਈ ਮੈਂ ਮਾਣਯੋਗ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਮਨੀਸ਼ ਸਿਸੋਦੀਆ ਜੀ ਦਾ, ਮਾਣਯੋਗ ਸੀ ਐਮ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਅਮਨ ਅਰੋੜਾ ਜੀ ਦਾ, ਸੰਜੀਵ ਅਰੋੜਾ ਜੀ ਦਾ, ਤਮਾਮ ਐਮ ਐਲ ਏ ਸਾਹਿਬਾਨ ਦਾ, ਤਮਾਮ ਆਮ ਆਦਮੀ ਪਾਰਟੀ ਦੇ ਸਾਰੇ ਹੀ ਆਗੂ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਸ ਯੋਗ ਚੁਣਿਆ। ਔਰ ਲਗਭਗ ਪੰਜਾਬ ਦੀ ਇੱਕ ਕਰੋੜ ਚਾਲੀ ਲੱਖ ਪਾਪੂਲੇਸ਼ਨ ਆ, ਕਿਉਂਕਿ ਉੱਤਰ ਪ੍ਰਦੇਸ਼ ਦੇ ਅੰਦਰ ਬੱਤੀ ਪਰਸੈਂਟ ਔਰ ਪੰਜਾਬ ਦੇ ਅੰਦਰ ਲਗਭਗ ਚਾਲੀ ਪਰਸੈਂਟ ਤੋਂ ਵੱਧ ਦਲਿਤ ਸਮਾਜ ਜਿਹੜਾ ਵਾ, ਔਰ ਉਹਨਾਂ ਦਾ ਇੱਕ ਪ੍ਰਤੀਨਿਧੀ ਦੇ ਤੌਰ 'ਤੇ ਬਤੌਰ ਚੇਅਰਮੈਨ ਦਲਿਤ ਵਿਕਾਸ ਬੋਰਡ ਬਣਾਉਣਾ ਤੇ ਮੇਰੇ ਲਈ ਇਹ ਬਹੁਤ ਵੱਡੀ ਗੱਲ ਆ। ਔਰ ਮੈਂ ਮੌਜੂਦਾ ਪੰਜਾਬ ਸਰਕਾਰ ਦਾ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਵਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਦਾਨਵ ਜੀ, ਤੁਸੀਂ ਦਲਿਤ ਲੀਡਰ ਰਹੇ ਹੋ, ਦਲਿਤਾਂ ਨਾਲ ਜੁੜੇ ਰਹੇ ਹੋ, ਤੁਹਾਨੂੰ ਲੱਗਦਾ ਕਿ ਦਲਿਤਾਂ ਨੂੰ ਇੱਕ ਆਮ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ ਕਿ ਸਮਾਜ ਜੋ ਹਾਲਾਂਕਿ ਚਲੋ ਹਾਈਟੈਕ ਹੋ ਗਿਆ, ਇੰਟਰਨੈਟ ਦਾ ਜ਼ਮਾਨਾ ਹੈ, ਕਿਤੇ ਨਾ ਕਿਤੇ ਦਲਿਤਾਂ ਨੂੰ ਉਹ ਪਦਵੀ ਜਾਂ ਤੁਸੀਂ ਦੇਖਦੇ ਹੋ ਕਿਤੇ ਆਪਾਂ ਦੂਰ ਦਰਾਜੇ ਦਰ ਜਾਈਏ ਕਿ ਦਲਿਤਾਂ ਦੇ ਜਾਂ ਵਿਆਹ 'ਤੇ ਨਹੀਂ ਘੋੜੀ ਚੜ੍ਹਨ ਦਿੰਦੇ, ਐਵੇਂ ਦੀ ਕਈ ਸਮੱਸਿਆਵਾਂ ਨੇ। ਲੱਗਦਾ ਹੈ ਕਿ ਹੁਣ ਪੰਜਾਬ 'ਚ ਤੁਸੀਂ ਇੰਨੇ ਨਜ਼ਦੀਕ ਰਹੇ ਹੋ, ਉਹਦਾ ਨਿਵਾਰਨ ਹੋਊਗਾ ਜੇ ਕਦੇ ਕੁਛ ਇੱਦਾਂ ਦੀ ਆਉਂਦੀ ਹੈ ਸਮੱਸਿਆ ਤਾਂ?
ਦੇਖੋ, ਇੱਕ ਗੱਲ ਤਾਂ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਨੇ ਕਿਹਾ ਕਿ ਪੁਰਸ਼ਾਰਥ ਹੀ ਦੈਵ ਹੈ, ਔਰ ਜਿਹੜੇ ਲੋਕ ਮਿਹਨਤ ਕਰਦੇ ਉਹ ਅੱਗੇ ਆ ਜਾਂਦੇ ਜੀ, ਕੋਈ ਕਿਸੇ ਦੇ ਰਹਿਮੋ ਕਰਮ ਤੇ ਨਹੀਂ ਆਉਂਦਾ। ਇੱਕ ਦੂਸਰੀ ਇੱਕ ਬਹੁਤ ਬੜੀ ਇੱਕ ਕੋਟੇਸ਼ਨ ਆ, ਕੋਈ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਤੇ ਲੜਾਈ ਤਾਂ ਲੜਨੀ ਪਊਗੀ, ਸੰਘਰਸ਼ ਤਾਂ ਕਰਨਾ ਪਊਗਾ, ਔਰ ਬਿਨਾਂ ਤਾਂ ਕੋਈ ਵੀ ਨਹੀਂ ਦਿੰਦਾ। ਤਾਂ ਰਾਜਨੀਤੀ ਦੇ ਵਿੱਚ ਤਾਂ ਵੈਸੇ ਵੀ ਨਹੀਂ ਕੁਛ ਮਿਲਦਾ, ਰਾਜਨੀਤੀ 'ਚ ਜਦੋਂ ਸੰਘਰਸ਼ ਕਰਨਾ ਹੀ ਪੈਂਦਾ। ਔਰ ਮੇਰਾ ਤਾਂ ਪੰਤਾਲੀ ਸਾਲ ਦਾ ਸੰਘਰਸ਼ ਹੈ, ਔਰ ਮੈਂ ਵਿਅਕਤੀਗਤ ਤੌਰ 'ਤੇ ਆਪਣੇ ਸਵਾਰਥ ਨੂੰ ਰੱਖ ਕੇ ਤਾਂ ਕਦੀ ਲੜਾਈ ਲੜੀ ਨਹੀਂ, ਕਦੀ ਰਾਜਨੀਤੀ ਕੀਤੀ ਨਹੀਂ। ਮੈਂ ਹਮੇਸ਼ਾ ਲੋਕਾਂ ਦੀ ਲੜਾਈ ਦੇ ਲਈ, ਲੋਕਾਂ ਦੀਆਂ ਸਮੱਸਿਆ ਲਈ ਲੜਾਈ ਲੜੀ ਆ, ਔਰ ਉਸ ਲੜਾਈ ਦਾ ਨਿਵਾਰਨ ਵੀ ਕਰਕੇ ਦਿਖਾਇਆ ਵਾ। ਚਾਹੇ ਸਰਦਾਰ ਬੇਅੰਤ ਸਿੰਘ ਜੀ ਦੇ ਟਾਈਮ ਮੈਂ ਲੜਾਈ ਲੜੀ ਹੈ, ਔਰ ਉਸ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਟਾਈਮ ਮੈਂ ਲੜਾਈ ਹੈ, ਕੈਪਟਨ ਅਮਰਿੰਦਰ ਸਿੰਘ ਦੇ ਜੀ ਦੇ ਟਾਈਮ ਟਾਈਮ ਲੜੀ ਹੈ, ਮੌਜੂਦਾ ਸਰਕਾਰ ਦੇ ਵਿੱਚ ਵੀ ਮੈਂ ਛਪੰਜਾ ਦਿਨ ਬੈਠ ਰਿਹਾ, ਔਰ ਹੁਣ ਪ੍ਰੈਜ਼ੈਂਟ ਵੀ ਮੈਂ ਤਾਂ ਲੜਾਈ ਮੇਰੀ ਇਸ ਲਈ ਵੀ ਮੁਲਾਜ਼ਮ ਜਿਹੜਾ ਪੱਕਾ ਕਰਾ ਔਰ ਜਿਹੜੇ ਬੈਲੈਂਸ ਜਿਹੜੇ ਓਵਰੇਜ ਰਹਿ ਗਏ ਨੇ ਉਹਨਾਂ ਨੂੰ ਵੀ ਕਰਾਉਣਾ। ਇਸ ਤੋਂ ਇਲਾਵਾ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਸਮੱਸਿਆਵਾਂ ਦਲਿਤ ਸਮਾਜ ਦੀਆਂ, ਚਾਹੇ ਉਹ ਧਾਰਮਿਕ ਨੇ, ਚਾਹੇ ਉਹ ਸਮਾਜਿਕ ਨੇ, ਚਾਹੇ ਉਹ ਆਰਥਿਕ ਨੇ, ਚਾਹੇ ਉਹ ਐਜੂਕੇਸ਼ਨਲ ਨੇ, ਚਾਹੇ ਉਹ ਹੋਰ ਵੀ ਨੇ, ਬਹੁਤ ਸਾਰੀਆਂ ਸਮੱਸਿਆ। ਔਰ ਕਿਉਂਕਿ ਮੈਨੂੰ ਤਾਂ
ਬਿਲਕੁਲ ਜੀ, ਇਹ ਦਾਨਵ ਸਾਹਿਬ ਸੀ ਗੱਲਬਾਤ ਕੀਤੀ, ਇਹਨਾਂ ਨੇ ਕਿਹਾ ਕਿ ਜੋ ਦਲਿਤ ਦੀ ਸਮੱਸਿਆ ਉਹ ਮੇਰੀ ਸਮੱਸਿਆ, ਮੇਰੇ ਸਮਾਜ ਦੀ ਸਮੱਸਿਆ, ਉਸ ਸਮੱਸਿਆ ਨੂੰ ਮੈਂ ਪੂਰੇ ਜ਼ੋਰ ਨਾਲ ਮੁੱਖ ਮੰਤਰੀ ਤੇ ਸਰਕਾਰ ਦੇ ਸਾਹਮਣੇ ਚੁੱਕੂੰਗਾ, ਕਿਉਂਕਿ ਮੇਰਾ ਫਰਜ਼ ਬਣਦਾ, ਮੈਨੂੰ ਜੋ ਜ਼ਿੰਮੇਵਾਰੀ ਮਿਲੀ ਉਸ ਜ਼ਿੰਮੇਵਾਰੀ ਨੂੰ ਮੈਂ ਪੂਰੇ ਜ਼ੋਰ ਸ਼ੋਰ ਨਾਲ ਨਿਭਾਊਂਗਾ। ਲੁਧਿਆਣਾ ਤੋਂ ANB ਨਿਊਜ਼ ਲਈ ਮੈਂ ਅਰਵਿੰਦਰ ਸਰਨਾ।